ਬੀਤੀ ਸੋਮਵਾਰ ਸ਼ਾਮ ਆਈ ਬੇਮੌਸਮੀ ਬਰਸਾਤ ਨੇ ਜਿੱਥੇ ਕਿਸਾਨਾਂ ਦੇ ਸਾਹ ਸੁੱਟ ਕੇ ਰੱਖ ਦਿੱਤੇ ਨੇ, ਉੱਥੇ ਹੀ ਮਾਰਕੀਟ ਕਮੇਟੀ Patiala ਦੇ ਪ੍ਰਬੰਧਾਂ ਦੇ ਘਾਟ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਕੁਝ ਮਿੰਟਾਂ ਦੀ ਬਰਸਾਤ ਨੇ Punjab ਸਰਕਾਰ ਦੇ ਵੱਡੇ ਵੱਡੇ ਦਾਅਵਿਆਂ ਦੀ ਫੂਕ ਕੱਢ ਦਿੱਤੀ। ਅਚਾਨਕ ਆਏ ਇਸ ਮੀਂਹ ਕਾਰਨ ਅਨਾਜ ਮੰਡੀ Patiala ਵਿੱਚ ਕਣਕ ਦੀਆਂ ਜੋ ਢੇਰੀਆਂ ਸ਼ੈੱਡਾਂ ਤੋਂ ਬਾਹਰ ਲਗਵਾਈਆਂ ਹੋਈਆਂ ਸਨ, ਪੂਰੀ ਤਰ੍ਹਾਂ ਭਿੱਜ ਗਈਆਂ। ਮਾਰਕੀਟ ਕਮੇਟੀ ਵੱਲੋਂ ਖੁੱਲ੍ਹੇ ਆਸਮਾਨ ਹੇਠ ਪਈਆਂ ਢੇਰੀਆਂ ਨੂੰ ਮੀਂਹ ਤੋਂ ਬਚਾਉਣ ਲਈ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਕਿਸਾਨਾਂ ਦੀ ਕਈ ਕੁਇੰਟਲ ਫਸਲ ਮੀਂਹ ਤੇ ਪਾਣੀ ਵਿੱਚ ਰੁੜ੍ਹ ਗਈ। ਜੋ ਫਸਲ ਬਚ ਵੀ ਗਈ, ਉਸ ਨੂੰ ਵੇਚਣ ਲਈ ਵੀ ਉਹਨਾਂ ਕਿਸਾਨਾਂ ਨੂੰ ਕਈ ਦਿਨ ਮੰਡੀਆਂ ਵਿੱਚ ਧੱਕੇ ਖਾਣੇ ਪੈਣਗੇ, ਕਿਉਂਕਿ ਫਸਲ ਵਿੱਚ ਨਮੀ ਦੀ ਮਾਤਰਾ ਵੱਧ ਗਈ ਹੈ। Patiala ਦੀ ਦਾਣਾ ਮੰਡੀ ਵਿੱਚ ਤਾਂ ਕਿਸਾਨਾਂ ਨੂੰ ਬਾਰਦਾਨੇ ਦੀ ਘਾਟ ਕਾਰਨ ਪਹਿਲਾਂ ਹੀ ਕਈ ਦਿਨ ਆਪਣੀ ਫਸਲ ਵਿਕਣ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਮੀਂਹ ਕਾਰਨ ਗਿੱਲੀ ਹੋ ਚੁੱਕੀ ਫਸਲ ਨਮੀ ਦੀ ਮਾਤਰਾ ਘਟਣ ਤੱਕ ਸਰਕਾਰੀ ਏਜੰਸੀਆਂ ਦੁਆਰਾ ਖਰੀਦੀ ਨਹੀਂ ਜਾਵੇਗੀ ਅਤੇ ਹੋਰ ਕਿਸਾਨਾਂ ਦੁਆਰਾ ਫਸਲ ਮੰਡੀ ਵਿੱਚ ਲਿਆਂਦੀ ਜਾਵੇਗੀ, ਤਾਂ ਦਾਣਾ ਮੰਡੀ ਦੇ ਵਿੱਚ ਇਕੱਠ ਅਤੇ ਭੀੜ ਵੱਧ ਜਾਵੇਗੀ, ਜਿਸ ਨਾਲ ਸਰਕਾਰ ਦੇ ਕੋਵਿਡ-19 ਸੰਬੰਧੀ ਸਮਾਜਿਕ ਦੂਰੀ ਬਣਾਈ ਰੱਖਣ ਦੀਆਂ ਹਦਾਇਤਾਂ ਦੀ ਪਾਲਣਾ ਵੀ ਨਹੀਂ ਹੋ ਸਕੇਗੀ। ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.